ਤੁਹਾਨੂੰ ਕੋਈ ਨਹੀਂ ਪੁੱਛਦਾ ਸੀ, ਪਰ ਹੁਣ ਤੁਹਾਡੇ ਇੱਕ ਇੱਕ ਵਰਡ ਦੀ ਕ੍ਰੈਡੀਬਿਲਿਟੀ ਹੈ ਕਿ ਸਾਡੇ ਸਾਡੇ ਲੋਕਾਂ ਦੇ ਨਾਲ ਚੁਣੇ ਗਏ ਹੋ ਤੁਸੀਂ, ਔਰ ਉਹਦੇ ਵਿੱਚ ਕੀ ਹੈ ਕਿ ਤੁਸੀਂ ਔਰਤ ਦੇ ਪ੍ਰਤੀ ਇੰਨੀ ਭੱਦੀ ਸ਼ਬਦਾਵਲੀ ਵਰਤ ਰਹੇ ਹੋ। ਸਾਡੇ ਮਾਨ ਸਾਹਿਬ ਹੈ ਜਾਂ ਉਹਨਾਂ ਦੇ ਸਾਰਾ ਪਰਿਵਾਰ ਹੈ, ਸਾਰਾ ਪਰਿਵਾਰ ਸਿਆਸਤ ਦੇ ਵਿੱਚ ਹੈ, ਇੱਕ ਵਾਰੀ ਬਹਿ ਕੇ ਉਹ ਸਾਰੀ ਸਾਰੀ ਵੀਡੀਓ ਦੇਖਣ, ਸੁਣਨ ਤਾਂ ਉਹ ਜਨਤਾ ਜਾ ਕੇ ਨਿਤਾਰਾ ਕਰਨ ਵੀ ਇਸ ਬੰਦੇ ਨੇ, ਪੱਤਰਕਾਰ ਨੇ ਗਲਤ ਕੀਤਾ, ਵੀ ਆਹ ਸ਼ਬਦ ਤਾਂ ਸਾਡੇ ਸਮਾਜ 'ਚ ਹੁਣ ਚੱਲਣ ਯੋਗ। ਤੈਨੂੰ ਤੇਰੇ ਘਰੇ ਆ ਕੇ ਹਨਾ ਰਾਮਪੁਰੇ ਦੇ ਵਿੱਚ ਤੇਰੀ ਬੂਥ ਵੀ ਲੱਗੂਗੀ, ਔਰ ਤੂੰ ਯਾਦ ਕਰ ਵੀ ਤੇਰੇ ਇਸ ਤੋਂ ਬਾਅਦ ਖਾੜੇ ਵੀ ਨਹੀਂ ਲੱਗਣਗੇ। ਪਹਿਲਾਂ ਡੰਗ ਟਪਾਊ ਉਹਦੇ ਨਾਲ ਵੀ ਚੱਲਦਾ ਸੀ। ਜਿਹੜੇ ਹੈਗੇ ਆ ਉਹ ਅੰਮ੍ਰਿਤਧਾਰੀ ਆ ਇਸ MLA ਇਸ ਸਰਕਾਰ ਦੇ ਵਿੱਚ ਸਾਰੇ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਇੱਕ ਪਾਸੇ ਉਹ ਐਸਜੀਪੀਸੀ ਜਾਂ ਸੋ ਬਹੁਤ ਸਾਰੇ ਜਿਹੜੇ ਸਿੱਖੀ ਅਦਾਰਿਆਂ ਤੇ ਸਵਾਲ ਚੁੱਕਦੇ ਆ, ਇੱਕ ਪਾਸੇ ਉਹ ਆਪਣੀ ਔਰਤ ਦੇ ਪ੍ਰਤੀ ਉਹ ਕੀ ਵਿਚਾਰਧਾਰਾ ਰੱਖਦੇ ਆ। ਉਹ ਆਡੀਓ ਆਪਣੇ ਬੱਚਿਆਂ ਨਾਲ ਵੀ ਸੁਣਾਉਣ, ਆਪਣੇ ਘਰ ਵਾਲੀਆਂ ਨੂੰ ਵੀ ਸੁਣਾਉਣ ਵੀ ਸਾਡੇ ਨਾਲ ਦੇ ਜਿਹੜੇ ਸਾਥੀ ਹੈ ਉਹ ਸਾਡੇ ਪ੍ਰਤੀ ਕੀ ਰੱਖਦੇ। ਜਿਹੜਾ ਉਹ ਹੱਡੀ ਦਾ ਸਵਾਦ ਲੱਗਿਆ ਹੋਇਆ, ਉਹਦੇ ਲਈ ਕੋਈ ਸਮਾਜ ਨਹੀਂ ਹੈਗਾ। ਉਹ ਖਾੜਿਆਂ ਨੂੰ ਵੀ, ਉਹ ਸਮਾਜ ਨੂੰ ਵੀ ਖਾੜਾ ਹੀ ਸਮਝਦਾ। ਸਮਾਜ ਦੀਆਂ ਜਿਹੜਾ ਲੋਕ ਨੁਮਾਇੰਦੇ ਹੁੰਦੇ ਆ, ਉਹ ਸਮਾਜ ਦੀਆਂ ਮਰਿਆਦਾਵਾਂ ਨੂੰ, ਸਾਰੀਆਂ ਰਹਿ ਮਰਿਆਦਾਂ ਨੂੰ, ਸੱਭਿਆਚਾਰ ਨੂੰ, ਕਲਚਰ ਨੂੰ, ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰੇਕ ਬੰਦੇ ਲਈ ਉਹ ਰਿਸਪੌਂਸੀਬਲ ਹੁੰਦੇ ਆ। ਇਹ ਤਾਂ ਹੁਣ ਕਿਸੇ ਲਈ ਗੁੰਡਾ ਰਾਜ ਆ, ਬੋਲੋਗੇ ਤਾਂ ਪਰਚਾ ਦਰਜ।
ਅੱਜ ਦੇ ਇਕੱਠ ਦੇ ਵਿੱਚ ਹੋਰ ਲੋਕੀ ਮੌਜੂਦ, ਆਪਾਂ ਗੱਲਬਾਤ, ਸਾਡੇ ਨਾਲ ਡਾਕਟਰ ਪ੍ਰਿਤਪਾਲ ਮੌਜੂਦ ਨੇ। ਪ੍ਰਿਤਪਾਲ ਜੀ, ਕਿਵੇਂ ਦੇਖਦੇ ਹੋ ਜੋ ਇੱਕ ਪੱਤਰਕਾਰ ਦੇ ਉੱਪਰ ਕਾਰਵਾਈ ਕੀਤੀ ਗਈ ਹੈ?
ਇਹ ਬੇਹੱਦ ਘਟੀਆ ਤੇ ਨਿੰਦਣਯੋਗ ਹੈ ਕਿ ਕਿਸੇ ਵੀ ਲੋਕਤੰਤਰ ਦਾ ਜਿਹੜਾ ਚੌਥਾ ਸਤੰਭ ਜਿਹੜਾ ਮੀਡੀਆ, ਇਹ ਜਿਹਦੇ ਕੇਜਰੀਵਾਲ ਸਰਕਾਰ ਸੀ, ਭਗਵੰਤ ਮਾਨ ਸਰਕਾਰ ਆਪ ਸੀ, ਉਸ ਸਮੇਂ ਭਗਵੰਤ ਮਾਨ ਜਦੋਂ ਪੋਲਿਟਿਕਸ ਨਹੀਂ ਹੁੰਦੇ ਸੀ ਉਦੋਂ ਇਹ ਕਹਿੰਦੇ ਹੁੰਦੇ ਸੀ ਕਿ ਮੀਡੀਆ ਦੀ ਆਜ਼ਾਦੀ ਤੇ ਹਮਲਾ ਮਤਲਬ ਸਮਝੋ ਦੇਸ਼ ਦੇ ਲੋਕਾਂ ਤੇ ਹਮਲਾ ਹੈ। ਇਹਨਾਂ ਨੇ ਦੇਸ਼ ਦੇ ਲੋਕਾਂ ਤੇ ਹਮਲਾ ਕਰ ਰਹੇ ਆ। ਔਰ ਰਹੀ ਗੱਲ ਵੀ Balkar Sidhu ਨੇ ਜਿਹੜੀ ਗੱਲ ਕਹੀ ਹੈ, ਉਹਨੇ ਪਰਚੇ ਦੇ ਵਿੱਚ ਵੀ ਸਪਸ਼ਟ ਨਹੀਂ ਕਿਹਾ ਵੀ ਇਹ ਆਡੀਓ ਮੇਰੀ ਨਹੀਂ ਹੈਗੀ।
ਨਹੀਂ, ਹਾਂ, ਉਹਨੇ ਇਹ ਗੱਲ ਵਿੱਚ ਕੀਤੀ
ਉਹਨੇ ਇਹ ਵੀ ਨਹੀਂ ਕਿਹਾ ਮੇਰੀ ਨਹੀਂ ਹੈਗੀ। ਵੀ ਯਾਰ ਮੇਰੀ ਵੀਡੀਓ ਤੁਸੀਂ ਵਾਇਰਲ ਕਿਉਂ ਕਰਤੀ? ਅੱਛਾ ਤੁਸੀਂ ਜੋ ਮਰਜ਼ੀ ਗੰਦ ਪਾਓ, ਕੁੱਤ ਪਾਓ, ਭੌਂਕੋ।
ਪਾਓ
ਅੱਛਾ ਤੁਸੀਂ ਆਪਦੇ ਘਰੇ ਜੋ ਤੁਸੀਂ ਪੋਲੀਟੀਕਲ ਪਾਰਟੀ ਵਿੱਚ ਨਹੀਂ ਸੀ, ਸਾਡੇ ਨੁਮਾਇੰਦੇ ਨਹੀਂ ਸੀ, ਤੁਸੀਂ ਜੋ ਮਰਜ਼ੀ ਕੁੱਤੇ ਮੂੰਹ ਭੌਂਕਦੇ ਸੀ ਸਟੇਜਾਂ ਤੇ, ਤੁਹਾਨੂੰ ਕੋਈ ਨਹੀਂ ਗੰਦ ਬਕਦੇ ਸੀ ਉੱਥੇ ਵੀ ਤੁਸੀਂ, ਤੁਹਾਨੂੰ ਕੋਈ ਨਹੀਂ ਪੁੱਛਦਾ ਸੀ। ਪਰ ਹੁਣ ਤੁਹਾਡੇ ਇੱਕ ਇੱਕ ਵਰਡ ਦੀ ਕ੍ਰੈਡੀਬਿਲਿਟੀ ਹੈ ਕਿ ਸਾਡੇ ਸਾਡੇ ਲੋਕਾਂ ਦੇ ਨਾਲ ਚੁਣੇ ਗਏ ਹੋ ਤੁਸੀਂ, ਔਰ ਉਹਦੇ ਵਿੱਚ ਕੀ ਹੈ ਕਿ ਤੁਸੀਂ ਔਰਤ ਦੇ ਪ੍ਰਤੀ ਇੰਨੀ ਭੱਦੀ ਸ਼ਬਦਾਵਲੀ ਵਰਤ ਰਹੇ ਹੋ।
ਬਿਲਕੁਲ
ਇੱਕ ਪਾਸੇ ਤੁਹਾਡੀ ਆਤਿਸ਼ੀ ਜਿਹੜੀ ਹੈਗੀ ਹੈ ਉਹ ਤੁਸੀਂ ਲੋ ਆਪੋਜੀਸ਼ਨ ਬਣਾਈ ਹੋਈ ਹੈ। ਔਰ ਮੈਂ ਤਾਂ ਕਹਿੰਦਾ ਵੀ ਆਤਿਸ਼ੀ ਨੂੰ ਆਪ ਨੂੰ ਬਹਿ ਕੇ ਸੁਣ ਲੈਣੀ ਚਾਹੀਦੀ ਹੈ ਵੀ ਸਾਡੇ ਬੰਦੇ ਕਹੇ ਜੇ ਕਹੇ, ਔਰ ਪੰਜਾਬ 'ਚ ਖਾਸ ਕਰਕੇ।
ਪੰਜਾਬ ਦੇ ਖਾਸ ਕਰਕੇ ਨਾ।
ਔਰ ਇਸ ਤੋਂ ਵੀ ਇਲਾਵਾ ਸਾਡੇ ਮਾਨ ਸਾਹਿਬ ਹੈ ਜਾਂ ਉਹਨਾਂ ਦੇ ਸਾਰਾ ਪਰਿਵਾਰ ਹੈ, ਸਾਰਾ ਪਰਿਵਾਰ ਸਿਆਸਤ ਦੇ ਵਿੱਚ ਹੈ, ਇੱਕ ਵਾਰੀ ਬਹਿ ਕੇ ਉਹ ਸਾਰੀ ਸਾਰੀ ਵੀਡੀਓ ਦੇਖਣ, ਸੁਣਨ ਤਾਂ ਉਹ ਜਨਤਾ ਜਾ ਕੇ ਨਿਤਾਰਾ ਕਰਨ ਵੀ ਇਸ ਬੰਦੇ ਨੇ, ਪੱਤਰਕਾਰ ਨੇ ਗਲਤ ਕੀਤਾ, ਵੀ ਆਹ ਸ਼ਬਦ ਤਾਂ ਸਾਡੇ ਸਮਾਜ 'ਚ ਹੁਣ ਚੱਲਣ ਯੋਗ ਹੈ ਜਾਂ ਸਾਡੇ ਘਰਾਂ 'ਚ ਚੱਲਦਾ ਹੈ। ਠੀਕ ਹੈ, ਇਹ ਥੋੜੀ ਤੁਸੀਂ ਜਿਹੜਾ ਸਾਡੇ ਖਿਲਾਫ ਬੋਲੋ ਪਰਚਾ ਦਰਜ ਕਰ ਦਾਂਗੇ। ਤਾਂ ਇਹ ਘੱਟੋ ਘੱਟ ਇਹ ਵਰਤਾਰੇ ਨੂੰ ਤੁਸੀਂ ਲਗਾਮ ਪਾ ਲਓ। ਇਹ ਪਹਿਲਾਂ ਫਰੀਦਕੋਟ ਦੇ ਵਿੱਚ, ਜੈਤੋ ਦੇ ਵਿੱਚ ਤੁਹਾਡਾ ਗੁੰਡਾ ਜਿਹੜਾ ਕਹਾਉਂਦਾ ਸੀ ਆਪਣੇ ਆਪ ਨੂੰ MLA, ਇਹਦੀ ਇਹਦੀ ਬੂਥ ਲਵਾਈ ਹੈ। ਇਹ ਹੁਣ ਤੈਨੂੰ ਤੇਰੇ ਘਰੇ ਆ ਕੇ ਹਨਾ ਰਾਮਪੁਰੇ ਦੇ ਵਿੱਚ ਤੇਰੀ ਬੂਥ ਵੀ ਲੱਗੂਗੀ ਔਰ ਤੂੰ ਯਾਦ ਕਰ ਵੀ ਤੇਰੇ ਇਸ ਤੋਂ ਬਾਅਦ ਖਾੜੇ ਵੀ ਨਹੀਂ ਲੱਗਣਗੇ। ਪਹਿਲਾਂ ਡੰਗ ਟਪਾ ਉਹਦੇ ਨਾਲ ਵੀ ਚੱਲਦਾ ਸੀ ਤੇਰਾ, ਕਿਉਂਕਿ ਉਹ ਇਹ ਲੋਕ ਸ਼ਕਤੀ ਬਹੁਤ ਵੱਡੀ ਹੁੰਦੀ ਹੈ ਔਰ ਲੋਕ ਸ਼ਕਤੀ ਦਾ ਜਿਹੜਾ ਅੰਦਾਜ਼ਾ ਪੁੱਛਣਾ ਹੋਵੇ ਉਹ ਉਹ ਗੁਰਦਾਸ ਮਾਨ ਨੂੰ ਪੁੱਛੋ। ਉਹ ਤੁਸੀਂ ਗੁਰਦਾਸ ਮਾਨ ਨੂੰ ਪੁੱਛੋ ਵੀ ਲੋਕ ਸ਼ਕਤੀ ਕੀ ਹੈ, ਜਿਹਦੀ ਕੈਸਟ ਆਉਣ ਤੋਂ ਪਹਿਲਾਂ ਵਿਕਦੀ ਸੀ, ਜਿਹੜਾ ਹੁਣ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਹੈ। ਔਰ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਬਾਨਵੇਂ ਦੇ ਬਾਨਵੇਂ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਅੰਮ੍ਰਿਤਧਾਰੀ ਹੈ। ਇਸ MLA ਇਸ ਸਰਕਾਰ ਦੇ ਵਿੱਚ ਸਾਰੇ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਇੱਕ ਪਾਸੇ ਉਹ ਐਸਜੀਪੀਸੀ ਜਾਂ ਸੋ ਬਹੁਤ ਸਾਰੇ ਜਿਹੜੇ ਸਿੱਖੀ ਅਦਾਰਿਆਂ ਤੇ ਸਵਾਲ ਚੁੱਕਦੇ ਆ, ਇੱਕ ਪਾਸੇ ਉਹ ਆਪਣੀ ਔਰਤ ਦੇ ਪ੍ਰਤੀ ਉਹ ਕੀ ਵਿਚਾਰਧਾਰਾ ਰੱਖਦੇ ਆ। ਉਹ ਆਡੀਓ ਆਪਣੇ ਬੱਚਿਆਂ ਨਾਲ ਵੀ ਸੁਣਾਉਣ, ਆਪਣੇ ਘਰ ਵਾਲੀਆਂ ਨੂੰ ਵੀ ਸੁਣਾਉਣ ਵੀ ਸਾਡੇ ਨਾਲ ਦੇ ਜਿਹੜੇ ਸਾਥੀ ਹੈ ਉਹ ਸਾਡੇ ਪ੍ਰਤੀ ਕੀ ਰੱਖਦੇ ਆ, ਤੁਹਾਡੇ ਪ੍ਰਤੀ ਕੀ ਕਿਸ ਤਰ੍ਹਾਂ ਦਾ ਵਿਚਾਰ ਰੱਖਦੇ ਆ ਉਹ। ਕੀ ਅੱਜ ਤੋਂ ਬਾਅਦ Balkar Sidhu ਦੇ ਘਰੇ ਕੋਈ ਪਰਿਵਾਰ ਸਮੇਤ ਜਾ ਸਕਦਾ? ਸੋ ਇਹ ਚੀਜ਼ਾਂ ਤੋਂ ਦੇਖਣਾ ਚਾਹੀਦਾ।
ਤੇ ਜਾਣੀ ਕਿ ਅਹ ਕਹੀਏ ਕਿਉਂਕਿ ਅ, ਗਾਇਕੀ ਪੇਸ਼ਾ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਬਦਨਾਮ ਜ਼ਰੂਰ ਸੀਗਾ, ਪਰ ਆਹ ਸਿਆਸਤ ਵਿੱਚ ਆ ਕੇ ਇਹਨਾਂ ਨੂੰ ਇਹ ਚੀਜ਼ਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀ ਅ, ਤੁਸੀਂ ਚੁਣੇ ਹੋਏ ਹੋ, ਲੋਕਾਂ ਦੀ ਆਵਾਜ਼ ਚੁੱਕਣੀ ਹੈ। ਜੇਕਰ ਤੁਸੀਂ ਲੋਕਾਂ ਦੇ ਆਪਦੇ ਖਾਸ ਕਰਕੇ ਵਰਕਰਾਂ ਬਾਰੇ ਵੀ ਇਹਦੀ ਜਿਹੜੀ ਗਲਤ ਸ਼ਬਦਾਵਲੀ ਵਰਤੀ ਹੈ।
ਜਿਹਨੂੰ ਇੱਕ ਵਾਰੀ ਹੱਡੀ ਖਾਣ ਦੀ ਆਦਤ ਪੈ ਜਾਏ ਨਾ, ਉਹ ਜਾਂਦੀ ਨਹੀਂ ਹਨਾ। ਉਹ ਇੱਕ ਵਾਰੀ ਸਵਾਦ ਲੱਗ ਜੇ ਜਿਹੜਾ, ਉਹ ਹੱਡੀ ਦਾ ਸਵਾਦ ਲੱਗਿਆ ਹੋਇਆ, ਉਹਦੇ ਲਈ ਕੋਈ ਸਮਾਜ ਨਹੀਂ ਹੈਗਾ। ਉਹ ਖਾੜਿਆਂ ਨੂੰ ਵੀ, ਉਹ ਸਮਾਜ ਨੂੰ ਵੀ ਖਾੜਾ ਹੀ ਸਮਝਦਾ, ਉਹ ਅਖਾੜਾ ਹੀ ਸਮਝ ਰਿਹਾ ਸਮਾਜ ਨੂੰ ਵੀ। ਸੋ ਇਹ ਜਿਹੜੇ ਸਮਾਜ ਹੈਗਾ, ਸਮਾਜ ਦੀਆਂ ਜਿਹੜਾ ਲੋਕ ਨੁਮਾਇੰਦੇ ਹੁੰਦੇ ਆ, ਉਹ ਸਮਾਜ ਦੀਆਂ ਮਰਿਆਦਾਵਾਂ ਨੂੰ, ਸਾਰੀਆਂ ਰਹਿ ਮਰਿਆਦਾ ਨੂੰ, ਸੱਭਿਆਚਾਰ ਨੂੰ, ਕਲਚਰ ਨੂੰ, ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰੇਕ ਬੰਦੇ ਲਈ ਉਹ ਰਿਸਪੌਂਸੀਬਲ ਹੁੰਦੇ ਆ।
ਬਚਾ ਦੇਣਗੇ, ਤੇ ਕੋਈ ਗੁਨਾਹ ਨਹੀਂ।
ਇਹ ਤਾਂ ਹੁਣ ਕਿਸੇ ਲਈ ਗੁੰਡਾ ਰਾਜ ਆ, ਬੋਲੋਗੇ ਤਾਂ ਪਰਚਾ ਦਰਜ।
ਚਿੱਟਾ ਸ਼ਰੇਆਮ ਵਿਕਦਾ, ਸੱਟਾ ਸ਼ਰੇਆਮ ਲੱਗਦਾ।